ਉਹਦੇ ਨਾਲ ਬਹੁਤ ਧੱਕਾਸ਼ਾਹੀ ਹੋਈ ਹੈ, ਦੱਸਿਆ ਨਹੀਂ ਜਾਂਦਾ, ਦੱਸ ਗਿਆ ਵੀ ਕੀ ਆਪ ਨੂੰ ਸ਼ਰਮ ਆਉਂਦੀ ਆ।
ਦਾਰੂ ਦੂਰੂ ਪਿਆ ਕੇ ਜੀ ਖੇਤਾਂ ਕੰਨੀ ਲੈ ਗਿਆ ਤੇ ਉਹਦੇ ਨਾਲ ਨਾ ਤਾਂ ਧੱਕਾਸ਼ਾਹੀ ਕੀਤੀ, ਨਾ ਉਹਦੀਆਂ ਗੱਲਾਂ ਗੁੱਲਾਂ ਖਾ ਗਏ, ਇੱਥੋਂ ਗਲ ਗੁਲ ਪੂਰਾ ਖਾ ਗਿਆ ਤੇ ਨਾ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ। ਜਦੋਂ ਉਹਨਾਂ ਨੇ ਜੀ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਗਾ, ਉਹਨੇ ਫਿਰ ਮੁੜ ਕੇ ਉਹਦਾ ਗਲ ਗੁਲ ਖਾ ਕੇ ਇੱਥੋਂ ਦੰਦੀਆਂ ਦੁੰਦੀਆਂ ਵੱਢ ਕੇ ਲੋਰ ਲੂਰ ਲਾ ਕੇ ਉਹਨਾਂ ਨਾਲ ਧੱਕਾਸ਼ਾਹੀ ਬਹੁਤ ਜ਼ਿਆਦਾ ਕੀਤੀ।
ਫੌਜੀ ਆਇਆ ਇੱਥੇ, ਫੌਜੀ ਤੇ ਫੌਜੀ ਦੀ ਮਾਂ ਵੀ ਆਈ, ਕਹਿੰਦੇ ਤੁਸੀਂ ਇਹਨੂੰ ਮਾਰ ਹੀ ਦੇਣਾ ਸੀ, ਤੁਸੀਂ ਇਹਨੂੰ ਜਿਉਂਦਾ ਕਿਉਂ ਛੱਡਤਾ? ਜੇ ਅੱਜ ਵੀ ਰਾਜੀਨਾਮਾ ਹੀ ਹੋਣਾ ਸੀਗਾ, ਜੇ ਤੁਸੀਂ ਮਾਰ ਦਿੰਦੇ ਤਾਂ ਵੀ ਰਾਜੀਨਾਮਾ ਹੀ ਹੋਣਾ।
1 ਵਜੇ ਸਾਡੇ ਕੋਲੇ ਆਇਆ ਜੀ, ਉਦੋਂ ਪਤਾ ਲੱਗਿਆ ਜੀ ਸਾਨੂੰ। ਸਾਡੇ ਕੋਲ ਹਾਂਜੀ ਜਦੋਂ ਉਹਦੇ ਛੁੱਟ ਛੱਟ ਕੇ ਆਇਆ ਜੀ, ਭੱਜ ਭੁੱਜ ਕੇ ਆਇਆ, ਮੈਨੂੰ ਕਹਿੰਦਾ ਜੀ ਮੇਰੇ ਨਾਲ ਆਹ ਕੰਮ ਹੋ ਗਿਆ, ਮੇਰੇ ਨਾਲ ਤੁਸੀਂ ਚੱਲੋ।
ਰਾਤ ਨੂੰ 1 ਵਜੇ? ਜੀ।
ਅਸੀਂ ਜਦੋਂ ਜੀ ਗਏ ਉਹਨਾਂ ਨਾਲ ਤੇ ਮੁੜ ਕੇ ਇੱਥੇ ਅਸੀਂ ਜੇ ਲੈ ਕੇ ਆਏ, ਅਸੀਂ ਬਾਹਰ 'ਚ ਖੜੇ ਜੀ, ਉਹਦਾ ਘਰ ਵਾਲਾ ਮੁੜ ਕੇ ਬੜਕਾ ਮਾਰਦਾ ਆਇਆ, ਕਹਿੰਦਾ ਮੈਂ ਤਾਂ ਜੀ ਮਾਰ ਕੇ ਚੱਲਿਆ ਕੇ ਆਉਣਾ ਸੀਗਾ। ਜੇ ਅਸੀਂ ਪੁੱਛਿਆ ਉਹਨੂੰ ਤੁਸੀਂ ਕਾਹਤੋਂ ਇਹੋ ਜਿਹਾ ਕੰਮ ਕੀਤਾ, ਕਹਿੰਦਾ ਮੈਂ ਤਾਂ ਮਾਰ ਕੇ ਲੈ ਕੇ ਆਉਣਾ ਸੀ। ਮੈਂ ਚ ਕਹਿੰਦੇ ਨਾ ਤੁਸੀਂ ਰਿਪੋਰਟ ਕਰੋ ਜੀ, ਕਹਿੰਦੇ ਇੱਥੇ ਆਪਾਂ ਇੱਥੇ ਉਹ ਕਰ ਦਾਂਗੇ, ਤੁਹਾਨੂੰ ਪੈਸਾ ਧੇਲੀ ਦਵਾ ਕੇ ਤੁਹਾਡਾ ਇਲਾਜ ਲੱਪਾ ਕਰਾ ਦਾਂਗੇ ਜੀ। ਉਹਨਾਂ ਨੇ ਨਾ ਸਾਨੂੰ ਪੈਸਾ ਧੇਲੀ ਦਿੱਤਾ, ਨਾ ਸਾਡਾ ਇਲਾਜ ਲੱਪਾ।
ਦਿਨ ਵੀ ਸਾਨੂੰ ਉਹਨਾਂ ਨੇ ਗੰਦ ਬਹੁਤ ਬਕਿਆ, ਸਾਨੂੰ ਗੰਦੀਆਂ ਗਾਲਾਂ ਕੱਢੀਆਂ, ਮੇਰੀਆਂ ਬੁੜੀਆਂ ਮੇਰੇ ਐ ਕਰ ਲੈਣ, ਸਾਡੀਆਂ ਬੁੜੀਆਂ ਤੁਹਾਡੀਆਂ ਐ ਕਰ ਲੈਣ, ਸਾਨੂੰ ਉਹਨੇ ਐ ਕਰਕੇ ਗਾਲਾਂ ਕੱਢੀਆਂ।
ਸਾਡੇ ਕੋਲ ਪੈਸੇ ਧੇਲੀ ਹੈ ਨਹੀਂ ਸੀ, ਇਸ ਕਰਕੇ ਸਾਡੇ ਤੋਂ ਜੀ ਦਾਖਲ ਨਹੀਂ ਕਰਾਇਆ ਗਿਆ।
ਜਨਾਨੀ ਨੇ ਇਲਜ਼ਾਮ ਲਾਤਾ ਉਹ ਝੂਠਾ, ਤੇ ਜਿਹੜਾ ਸਾਡੇ ਬੰਦੇ ਨੇ ਇਹਨਾਂ ਨੇ ਕੀਤਾ, ਇਹਨਾਂ ਨੇ ਸਾਰੇ ਟੱਬਰ ਦੀ ਰਾਇ ਸੀ ਵੀ ਇਹ ਮਾਰਨ ਚ ਸੀ।
ਉਹਦੇ ਨਾਲ ਹੋਇਆ ਬੰਦਾ ਗਾ, ਕੱਲ ਨੂੰ ਅਸੀਂ ਬੁੜੀਆਂ ਕੁੜੀਆਂ ਫਿਰਦੀਆਂ ਰਹਿਣਾ, ਕੱਲ ਨੂੰ ਉਹ ਸਾਡੇ ਨਾਲ ਵੀ ਕਰ ਸਕਦਾ ਗਾ, ਇਸ ਕਰਕੇ ਇਸ ਇਨਸਾਫ ਤੋਂ ਲੈਣਾ ਜੀ।
ਕੋਈ ਸਾਡੇ ਡਾਕਟਰਾਂ ਨੇ ਨਾ ਕੋਈ ਇਲਾਜ ਕੀਤਾ, ਨਾ ਕੋਈ ਇੰਜੈਕਸ਼ਨ ਲਾ ਰਹੇ, ਨਾ ਉਹਨੂੰ ਕੋਈ ਦਵਾਈ ਦੇ ਰਹੇ। ਉਹ ਸਾਡਾ ਉਸੇ ਤਰ੍ਹਾਂ ਪਿਆ। ਉਹ ਜਿਹਨੂੰ ਕੁਛ ਨਹੀਂ ਹੋਇਆ ਉਹਨੂੰ ਇੰਜੈਕਸ਼ਨ ਵੀ ਦੇਈ ਜਾਂਦੇ ਡਾਕਟਰ, ਦਵਾਈਆਂ ਵੀ ਦੇਈ ਜਾਂਦੇ, ਨਾ ਕੋਈ ਡਾਕਟਰ ਸੁਣਦਾ ਪਿਆ, ਨਾ ਸਾਡੇ ਕੋਈ ਪੁਲਿਸ ਮੁਲਾਜ਼ਮ। ਇੱਕ ਸਾਡੇ ਬੰਦਿਆਂ ਨੇ ਕਿਸੇ ਨਾਲ ਨਹੀਂ ਲੜੇ ਬਾਹਰ ਨਿਕਲ ਕੇ, ਨਾ ਕਦੀ ਕਿਸੇ ਨਾਲ ਕੋਈ ਮਾੜੀ ਨਹੀਂ ਚੰਗੀ ਨਹੀਂ ਕੀਤੀ ਗੀ। ਜਿਹੜੀ ਉਹ ਆਪ ਖੁਦ ਸਾਡੇ ਘਰੇ ਜਨਾਨੀ, ਇਹਨਾਂ ਨੇ 2-3 ਸਾਲ ਸਾਡੇ ਘਰ 'ਚ ਰਹੇ ਆ ਤੇ ਅਸੀਂ ਉਦੋਂ ਨਹੀਂ ਸਾਡੇ ਬੰਦੇ ਨੇ ਕੁਛ ਕੀਤਾ ਗਾ, ਤੇ ਹੁਣ ਇਹਨੇ ਕਿ
ਪੁਰਾਣੀ ਤਾਂ ਨਹੀਂ ਤੁਹਾਡੀ ਲੜਾਈ ਹੋਵੇ ਜਾਂ ਕੋਈ ਪੁਰਾਣੀ ਰੰਜਿਸ਼ ਕਰਕੇ ਤੁਸੀਂ ਸ਼ਾਇਦ ਉਹਦੇ ਤੇ ਇਲਜ਼ਾਮ ਲਾਉਂਦੇ ਹੋ?
ਨੂੰ ਤੇ ਨਾਲੇ ਜਿਹੜੇ ਫਿਰ ਜਿਹੜੇ ਜ਼ਬਰਦਸਤੀ ਕੀਤੀ ਉਹ ਵੀ ਹੋਈ ਆ, ਫਿਰ ਉਹਦੇ ਕਰਕੇ ਜ਼ਿਆਦਾ ਕਮਜ਼ੋਰ ਆ ਵੀ ਖਾਣ ਪੀਣ ਨੂੰ ਗਰੀਬਾਂ ਦੇ ਘਰਾਂ 'ਚ ਕੀ ਹੁੰਦਾ ਹੈਗਾ, ਕੱਲੀ ਰੋਟੀ ਆ। ਉਹਦੇ ਆਪਦੇ ਭਰਾ ਨੇ ਉਹਨੇ ਐਂ ਕਹਿਤਾ ਵੀ ਕਹਿੰਦਾ ਵੀ ਇਹਨੂੰ ਮਾਰ ਕੇ ਲਿਆਉਣਾ ਸੀਗਾ ਘਰੇ ਆਂਦਾ ਵੀ ਤੂੰ ਜੀ ਦੇ ਉਹਦੇ ਜਿਹਨੇ ਜਿਸ ਕੀਤਾ ਭਰਾ ਨੇ ਤੇ ਚਾਚੇ ਦੇ ਮੁੰਡੇ, ਉਹਨਾਂ ਨੂੰ ਪੈਸਾ, ਸਾਡੇ ਕੋਲ ਕੁਝ ਨਹੀਂ ਹੈਗਾ ਗਾ। ਅਸੀਂ ਨਹੀਂ ਕਰ ਸਕਦੇ ਨਾ ਕੁਝ ਸਾਡੇ ਬੰਦੇ
ਦੀ ਜੀ ਕੁਛ ਵੀ ਨਹੀਂ ਖਾਂਦਾ ਪੀਂਦਾ ਉਹ, ਉਹਦਾ ਬੜਾ ਬੁਰਾ ਹਾਲ ਆ ਜੀ, ਬਚਣ ਦਾ ਤਾਂ ਉਹਦਾ ਉਮੀਦ ਹੀ ਹੈ ਨਹੀਂ ਗੀ।
ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਕੌਰ।
ਭੈਣੇ, ਕੀ ਘਟਨਾ ਵਾਪਰੀ ਹੈ ਇਹ ਪੂਰੀ ਦੱਸੋ।
ਸੁਬਾਹ ਜੀ ਇੱਥੇ ਇਹਨਾਂ ਦੇ ਘਰੇ ਜੀ ਲੱਕੜ ਵੱਢੀ ਜਾਂਦੀ ਸੀਗੀ ਤੇ ਇਹ ਲੱਕੜਾਂ ਸਾਡੇ ਘਰੇ ਸੁੱਟ ਕੇ ਗਏ ਆ ਉਹ ਨਾਲ ਦੋਨੇ ਜਣੇ। ਬਾਅਦ ਚ ਉਹ ਰੇਹ ਪਾਉਣ ਜਾ ਵੜੇ ਦੋਨੇ। ਹੱਥ ਨੂੰ ਉਹਨੂੰ ਦਾਰੂ ਦੂਰੂ ਪਿਆ ਕੇ ਜੀ ਖੇਤਾਂ ਕੰਨੀ ਲੈ ਗਏ ਤੇ ਉਹਦੇ ਨਾਲ ਨਾ ਤਾਂ ਧੱਕਾਸ਼ਾਹੀ ਕੀਤੀ, ਨਾ ਉਹਦੀਆਂ ਗੱਲਾਂ ਗੁੱਲਾਂ ਖਾ ਗਏ, ਇੱਥੋਂ ਗਲ ਗੁਲ ਪੂਰਾ ਖਾ ਗਿਆ ਤੇ ਨਾ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ। ਜਦੋਂ ਉਹਨਾਂ ਨੇ ਜੀ ਜਵਾਬ ਦਿੱਤਾ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਗਾ, ਉਹਨੇ ਫਿਰ ਮੁੜ ਕੇ ਉਹਦਾ ਗਲ ਗੁਲ ਖਾ ਕੇ ਇੱਥੋਂ ਦੰਦੀਆਂ ਦੁੰਦੀਆਂ ਵੱਢ ਕੇ ਲੋਰ ਲੂਰ ਲਾ ਕੇ ਉਹਨਾਂ ਨਾਲ ਧੱਕਾਸ਼ਾਹੀ ਬਹੁਤ ਜ਼ਿਆਦਾ ਕੀਤੀ।
ਧੱਕਾਸ਼ਾਹੀ ਹੋਈ ਹੈ ਉਹਨਾਂ ਨਾਲ?
ਹਾਂਜੀ।
ਤੇ ਉਹਦੀ ਉਮਰ ਕਿੰਨੀ ਹੈ ਤੁਹਾਡੇ ਘਰ ਵਾਲੇ ਦੀ?
40 ਸਾਲਾਂ ਦੀ।
ਕੀ ਨਾਮ ਹੈ ਉਹਨਾਂ ਦਾ?
ਦੇਵੀ ਸਿੰਘ।
ਜਦੋਂ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਹੋ ਤੇ ਉਹ ਜਿਹੜਾ ਬੰਦਾ ਜਿਹਨੇ ਦੁਸ਼ਕਰਮ ਕੀਤਾ ਉਹਦਾ ਕੀ ਨਾਂ ਹੈ?
ਉਹਦਾ ਨਾਂ ਕਰਨੀ ਹੈ ਜੀ, ਕਰਨੀ ਸਿੰਘ।
ਤੇ ਕੀ ਰਿਸ਼ਤਾ ਤੁਹਾਡਾ ਉਹਨਾਂ ਨਾਲ?
ਚਾਚੇ ਦਾ ਮੁੰਡਾ ਜੀ ਸਾਡੇ ਦਾ।
ਅੱਛਾ, ਭਰਾ ਨੇ ਹੀ ਇਹੋ ਜਿਹਾ ਕੰਮ ਕਰਤਾ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ? ਅਗਲੇ ਦਿਨ ਪਤਾ ਲੱਗਦਾ ਜਾਂ ਉਦੋਂ?
ਸਾਨੂੰ ਜੀ ਜਦੋਂ ਹੱਥ ਨੇ 1 ਵਜੇ ਸਾਡੇ ਕੋਲੇ ਆਇਆ ਜੀ, ਉਦੋਂ ਪਤਾ ਲੱਗਿਆ ਜੀ ਸਾਨੂੰ। ਸਾਡੇ ਕੋਲ ਹਾਂਜੀ ਜਦੋਂ ਉਹਦੇ ਛੁੱਟ ਛੱਟ ਕੇ ਆਇਆ ਜੀ, ਭੱਜ ਭੁੱਜ ਕੇ ਆਇਆ, ਮੈਨੂੰ ਕਹਿੰਦਾ ਜੀ ਮੇਰੇ ਨਾਲ ਆਹ ਕੰਮ ਹੋ ਗਿਆ, ਮੇਰੇ ਨਾਲ ਤੁਸੀਂ ਚੱਲੋ।
ਰਾਤ ਨੂੰ 1 ਵਜੇ? ਜੀ।
ਅਸੀਂ ਜਦੋਂ ਜੀ ਗਏ ਉਹਨਾਂ ਨਾਲ ਤੇ ਮੁੜ ਕੇ ਇੱਥੇ ਅਸੀਂ ਜੇ ਲੈ ਕੇ ਆਏ, ਅਸੀਂ ਬਾਹਰ 'ਚ ਖੜੇ ਜੀ, ਉਹਦਾ ਘਰ ਵਾਲਾ ਮੁੜ ਕੇ ਬੜਕਾ ਮਾਰਦਾ ਆਇਆ, ਕਹਿੰਦਾ ਮੈਂ ਤਾਂ ਜੀ ਮਾਰ ਕੇ ਚੱਲਿਆ ਕੇ ਆਉਣਾ ਸੀਗਾ। ਜੇ ਅਸੀਂ ਪੁੱਛਿਆ ਉਹਨੂੰ ਤੁਸੀਂ ਕਾਹਤੋਂ ਇਹੋ ਜਿਹਾ ਕੰਮ ਕੀਤਾ, ਕਹਿੰਦਾ ਮੈਂ ਤਾਂ ਮਾਰ ਕੇ ਲੈ ਕੇ ਆਉਣਾ ਸੀ, ਮੈਂ ਤਾਂ ਛੱਡਣਾ ਨਹੀਂ ਸੀਗਾ ਜੀ।
ਅੱਛਾ, ਕੋਈ ਪਹਿਲਾਂ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਸੀ ਪਰਿਵਾਰ 'ਚ?
ਨਹੀਂ ਜੀ, ਨਹੀਂ, ਲੜਾਈ ਲੜੂਈ ਤਾਂ ਕੋਈ ਜੀ ਨਹੀਂ ਹੋਈ ਜੀ।
ਗਾਂਹ ਆ ਜਾਓ ਜੀ।
ਫੌਜੀ ਦਾ ਵੀ ਲੈ ਜਾਣਾ ਵਿੱਚ, ਫੌਜੀਆਂ ਦਾ ਮਾਰਨਾ ਫਿਰ।
ਨਹੀਂ ਤਾਂ ਤੁਸੀਂ ਦੱਸੋ ਭੈਣੇ, ਭੈਣ ਨਾ ਥੋੜੀ ਜਿਹੀ ਉਹ ਜਿਵੇਂ ਰੋ ਰਹੀ ਹੈ ਤੇ ਉਹ ਤੋਂ ਗੱਲ ਵੀ ਨਹੀਂ ਹੋ ਰਹੀ। ਪੂਰੀ ਗੱਲ ਕੀ ਹੋਈ ਹੈ, ਕਿਉਂ ਹੋਈ ਹੈ ਇਹ?
ਭਰਾ ਸੀ ਉਹਦਾ ਤੇ ਉਹਦੇ ਆਪਦੇ ਭਰਾ ਨੇ ਉਹਨੇ ਐਂ ਕਹਿਤਾ ਵੀ ਕਹਿੰਦਾ ਵੀ ਇਹਨੂੰ ਮਾਰ ਕੇ ਲਿਆਉਣਾ ਸੀਗਾ ਘਰੇ ਆਂਦਾ ਵੀ ਤੂੰ ਜੀ ਦੇ ਉਹਦੇ ਜਿਹਨੇ ਜਿਸ ਕੀਤਾ ਭਰਾ ਨੇ ਤੇ ਚਾਚੇ ਦੇ ਮੁੰਡੇ ਨੇ,
ਕਿਹਦੇ ਭਰਾ ਨੇ ਕਿਹਾ? ਅੱਛਾ, ਜਿਹਨੇ ਦੁਸ਼ਕਰਮ ਕੀਤਾ ਉਹਦਾ ਭਰਾ ਕਹਿੰਦਾ ਸੀ, ਠੀਕ ਹੈ।
ਉਹ ਫੌਜ 'ਚ ਲੱਗਾ ਹੋਇਆ ਵੀ ਉਹ ਉਹਨਾਂ ਨੂੰ ਪੈਸਾ, ਸਾਡੇ ਕੋਲ ਕੁਝ ਨਹੀਂ ਹੈਗਾ ਗਾ।
ਹੂੰ।
ਅਸੀਂ ਨਹੀਂ ਕਰ ਸਕਦੇ ਨਾ ਕੁਛ। ਸਾਡੇ ਬੰਦਿਆਂ ਨੇ ਵੀ ਨਹੀਂ ਕੀਤਾ, ਸਾਡੇ ਬੰਦਿਆਂ ਦੇ ਅਸੀਂ ਨਹੀਂ ਇੰਨਾ ਕਦਮ ਨਹੀਂ ਚੱਕਣਾਗਾ।
ਅੱਛਾ, ਕੋਈ ਸੱਦਿਆ ਨਹੀਂ, ਪੰਚਾਇਤ ਨਹੀਂ ਕੀਤੀ ਇਕੱਠੀ ਜਾਂ ਕੋਈ ਹੋਰ ਤੁਸੀਂ ਕੋਈ ਰਿਪੋਰਟ ਨਹੀਂ ਦਰਜ ਕਰਵਾਈ ਸੀ?
ਰਿਪੋਰਟ ਅਸੀਂ ਕੁਛ ਨਹੀਂ ਕੀਤਾ, ਸਾਨੂੰ ਕਿਸੇ ਨੇ ਆਖਿਆ ਹੀ ਨਹੀਂਗਾ।
ਨਹੀਂ ਜੀ, ਸਾਨੂੰ ਕਿਸੇ ਨੇ ਨਹੀਂ ਕਿਹਾ। ਸਾਨੂੰ ਕਹਿੰਦੇ ਮੈਂਬਰ ਸਰਪੰਚ ਕਹਿੰਦੇ ਨਾ ਤੁਸੀਂ ਰਿਪੋਰਟ ਕਰੋ ਜੀ, ਕਹਿੰਦੇ ਇੱਥੇ ਆਪਾਂ ਇੱਥੇ ਉਹ ਕਰ ਦਾਂਗੇ, ਤੁਹਾਨੂੰ ਪੈਸਾ ਧੇਲੀ ਦਵਾ ਕੇ ਤੁਹਾਡਾ ਇਲਾਜ ਲੱਪਾ ਕਰਾ ਦਾਂਗੇ ਜੀ। ਉਹਨਾਂ ਨੇ ਨਾ ਸਾਨੂੰ ਪੈਸਾ ਧੇਲੀ ਦਿੱਤਾ, ਨਾ ਸਾਡਾ ਇਲਾਜ ਲੱਪਾ ਕਰਾ।
ਚੁੱਪ ਕਰ,
ਕੋਈ ਨਹੀਂ, ਕੋਈ ਨਹੀਂ।
ਚੁੱਪ ਚੁੱਪ ਚੁੱਪ।
ਦੁਸ਼ਕਰਮ ਦਾ ਵਿੱਚ ਇਲਾਜ ਨਾਲ ਪੈਸੇ ਤੇ ਲੈਣਾ ਕੀ ਇੱਕ ਜਿਹੜਾ ਆਰੋਪੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਤੁਸੀਂ ਇਹ ਨਹੀਂ ਕਿਹਾ?
ਅਸੀਂ ਜੀ ਕਿਹਾ ਸੀਗਾ ਜੀ, ਸਾਨੂੰ ਕਹਿੰਦੇ ਮੈਂਬਰ ਸਰਪੰਚ ਕਹਿੰਦੇ ਵੀ ਤੁਹਾਡਾ ਆਪਦਾ ਬੰਦਾ ਹੈਗਾ ਜੀ, ਤੁਸੀਂ ਨਾ।
ਹੂੰ।
ਅਸੀਂ ਤਾਂ ਬਦਨਾਮੀ ਕਰਕੇ ਚੁੱਪ ਕਰ ਗਏ, ਪਰ ਉਹਨਾਂ ਨੇ ਨਹੀਂ ਸੋਚਿਆ। ਉਹਦੀ ਘਰ ਵਾਲੀ ਨੇ ਕਹਿ ਤਾ ਵੀ ਮੇਰੇ ਘਰੇ ਬੰਦੇ ਪੈ ਗਏ। ਅਸੀਂ ਸਾਰੀਆਂ ਜਨਾਨੀਆਂ ਨਾਲ ਸੀ, ਅਸੀਂ ਕਿਵੇਂ ਇਸ ਤਰ੍ਹਾਂ ਕਹਿ ਸਕਦੇ ਵੀ ਸਾਡੇ ਬੰਦੇ ਇਸ ਕੰਮ 'ਚ ਹੈਗੇ? ਸਾਡੇ ਬੰਦਿਆਂ ਨੇ ਕਦੀ ਕਦੀ ਸਾਡੇ ਬੰਦਿਆਂ ਨੇ ਕਿਸੇ ਨਾਲ ਨਹੀਂ ਲੜੇ ਬਾਹਰ ਨਿਕਲ ਕੇ, ਨਾ ਕਦੀ ਕਿਸੇ ਨਾਲ ਕੋਈ ਮਾੜੀ ਨਹੀਂ ਚੰਗੀ ਨਹੀਂ ਕੀਤੀ ਗੀ। ਜਿਹੜੀ ਉਹ ਆਪ ਖੁਦ ਸਾਡੇ ਘਰੇ ਜਨਾਨੀ, ਇਹਨਾਂ ਨੇ 2-3 ਸਾਲ ਸਾਡੇ ਘਰ 'ਚ ਰਹੇ ਆ ਤੇ ਅਸੀਂ ਉਦੋਂ ਨਹੀਂ ਸਾਡੇ ਬੰਦੇ ਨੇ ਕੁਛ ਕੀਤਾ ਗਾ, ਤੇ ਹੁਣ ਇਹਨੇ ਕਿਵੇਂ ਕਹਿ ਸਕਦੇ? ਉਦੋਂ ਕੁਆਰਾ ਸੀ ਸਾਡਾ ਬੱਚਾ, ਮੇਰੇ ਨਾਲ ਰਹਿੰਦਾ ਰਿਹਾ।
ਹੂੰ, ਅੱਛਾ, ਇੱਥੇ ਇਸੇ ਘਰ 'ਚ ਰਹਿੰਦੇ ਸੀ?
ਹਾਂਜੀ, ਐਸੇ ਘਰ 'ਚ ਹੀ ਉਹ ਰਹੇ ਆ, 2-3 ਸਾਲ ਸਾਡੇ ਘਰ 'ਚ ਰਹਿੰਦੇ ਰਹੇ ਉਹ, ਤੇ ਤਾਂ ਵੀ ਇਹਨਾਂ ਨੇ ਇੰਨਾ ਕੰਮ ਨਹੀਂ ਇਹਨਾਂ ਨੇ ਅਸੀਂ ਕਦੀ ਇਹੋ ਜਿਹੇ ਕਹਿ ਸਕਦੇ ਵੀ ਸਾਡੇ ਬੰਦੇ ਇਹੋ ਜਿਹੇ ਹੈਗੇ।
ਜੀ।
ਉਹਦੀ ਮਾਂ ਪਿਓ ਨੇ ਖੁਦ ਉਦੋਂ ਫੌਜੀ ਕਿੱਥੇ ਸੀਗਾ ਜਦੋਂ ਉਹਨਾਂ ਨੇ ਘਰੋਂ ਕੱਢਤਾ ਸੀਗਾ, ਜਦੋਂ ਥੱਥਾਂ 'ਚ ਰੁਲਦੀ ਫਿਰਦੀ ਸੀ। ਅਸੀਂ ਇਹਨਾਂ ਨੂੰ ਆਪਦੇ ਘਰੇ ਲਿਆ ਕੇ ਪਾਇਆ ਵੀ ਚੱਲ ਅਸੀਂ ਆਪਦੇ ਸਮਝ ਕੇ ਇਹਨਾਂ ਨੂੰ ਘਰੇ ਲੈ ਕੇ ਆਂਦਾ ਸੀਗਾ, ਪਰ ਸਾਨੂੰ ਨਹੀਂ ਪਤਾ ਸੀ ਵੀ ਇਹਨਾਂ ਦੇ ਢਿੱਡ 'ਚ ਆ ਬੇਈਮਾਨੀਆਂ ਵੀ ਸਾਡੇ ਨੇ ਇਹ ਕੁਛ ਕਰਨਗੇ ਇਹ।
ਇਹ ਕੋਈ ਪੁਰਾਣੀ ਤਾਂ ਨਹੀਂ ਤੁਹਾਡੀ ਲੜਾਈ ਹੋਵੇ ਜਾਂ ਕੋਈ ਪੁਰਾਣੀ ਰੰਜਿਸ਼ ਕਰਕੇ ਤੁਸੀਂ ਸ਼ਾਇਦ ਉਹਦੇ ਤੇ ਇਲਜ਼ਾਮ ਲਾਉਂਦੇ ਹੋ?
ਹਾਂਜੀ, ਪੁਰਾਣੀ ਪੁਰਾਣੀ ਸਾਡੀ ਕੋਈ ਨਹੀਂ ਕਿ ਕੋਈ ਨਹੀਂ ਸਾਡੇ ਨਾਲ ਤਾਂ ਅਸੀਂ ਤਾਂ ਕਦੀ ਸਾਡੇ ਬੰਦੇ ਆ, ਸਾਨੂੰ ਵੀ ਆਈਆਂ ਨੂੰ ਇੰਨੇ ਇੰਨੇ ਚਿਰ ਹੋ ਗਿਆ ਸਾਡੇ ਘਰ 'ਚ, ਸਾਨੂੰ ਸਾਡੇ ਬੰਦੇ ਸਾਨੂੰ ਪਤਾ ਵੀ ਸਾਡੇ ਬੰਦਿਆਂ ਨੇ ਨਹੀਂ ਇਹੋ ਜਿਹਾ ਕੋਈ ਹੈ ਨਹੀਂ ਇੰਨੇ ਜੋਗੇ ਨਾ ਇੱਕ ਸਿੱਧਾ ਕੰਮਾਂ ਤੇ ਜਾਂਦੇ, ਕੰਮਾਂ ਤੋਂ ਘਰੇ ਆ ਜਾਂਦੇ ਆ। ਇਹ ਤਾਂ ਘਰੇ ਬਾਹਰ ਗਲੀ 'ਚ ਨਹੀਂ ਕਿਸੇ ਦੇ ਕੋਲੇ ਜਾਂਦੇ ਆਉਂਦੇਗੇ। ਜਿਹੜਾ ਉਹਨੇ ਆ ਜਨਾਨੀ ਨੇ ਇਲਜ਼ਾਮ ਲਾਤਾ ਉਹ ਝੂਠਾ, ਤੇ ਜਿਹੜਾ ਸਾਡੇ ਬੰਦੇ ਨੇ ਇਹਨਾਂ ਨੇ ਕੀਤਾ, ਇਹਨਾਂ ਨੇ ਸਾਰੇ ਟੱਬਰ ਦੀ ਰਾਇ ਸੀ ਵੀ ਇਹ ਮਾਰਨ 'ਚ ਹੀ ਸੀ ਸਾਡੇ।
ਜਿਹਦੇ ਨਾਲ ਦੁਸ਼ਕਰਮ ਹੋਇਆ ਉਹ ਬਾਈ ਹੁਣ ਕਿੱਥੇ ਆ, ਉਹਨੂੰ ਕਿੱਥੇ ਰੱਖਿਆ ਗਿਆ?
ਉਹ ਅਸੀਂ ਹਸਪੀਟਲ ਛੱਡਿਆ ਹੋਇਆ ਤੇ ਪਰ ਉਹਨਾਂ ਨੇ ਕੋਈ ਸਾਡੇ ਡਾਕਟਰਾਂ ਨੇ ਨਾ ਕੋਈ ਇਲਾਜ ਕੀਤਾ, ਨਾ ਕੋਈ ਇੰਜੈਕਸ਼ਨ ਲਾ ਰਹੇ, ਨਾ ਉਹਨੂੰ ਕੋਈ ਦਵਾਈ ਦੇ ਰਹੇ। ਉਹ ਸਾਡਾ ਉਸੇ ਤਰ੍ਹਾਂ ਪਿਆ। ਉਹ ਜਿਹਨੂੰ ਕੁਝ ਨਹੀਂ ਹੋਇਆ ਉਹਨੂੰ ਇੰਜੈਕਸ਼ਨ ਵੀ ਦੇਈ ਜਾਂਦੇ ਡਾਕਟਰ, ਦਵਾਈਆਂ ਵੀ ਦੇਈ ਜਾਂਦੇ, ਨਾ ਕੋਈ ਡਾਕਟਰ ਸੁਣਦਾ ਪਿਆ, ਨਾ ਸਾਡੇ ਕੋਈ ਪੁਲਿਸ ਮੁਲਾਜ਼ਮ ਸੁਣਦਾ ਪਿਆ।
ਡਾਕਟਰ ਤਾਂ ਮਰੀਜ਼ ਦੀ ਗੱਲ ਸੁਣੇਗਾ। ਜੇ ਤੁਸੀਂ ਕਹਿ ਰਹੇ ਹੋ ਕਿ ਉਹਦੇ ਦੰਦੀਆਂ ਵੱਢੀਆਂ ਗਈਆਂ, ਜ਼ਖਮ ਹੋਏ ਪਏ ਆ, ਕੋਈ ਪੱਟੀ ਮੱਲਮ ਨਹੀਂ ਕੀਤੀ ਗਈ?
ਨਹੀਂ ਜੀ, ਉਹ ਕਹਿੰਦੇ ਇਹਨਾਂ ਤਾਂ ਕੋਈ ਇੰਨਾ ਕੋਈ ਇਹਦਾ ਹੈ ਹੀ ਨਹੀਂ ਆਂਦੇ, ਨਾਰਮਲ ਕੇਸ ਆਂਦੇ ਤਾਂ।
ਨਹੀਂ, ਤੁਸੀਂ ਉਸੇ ਦਿਨ ਦਾਖਲ ਕਰਾਤਾ ਸੀ ਜਾਂ ਲੇਟ ਕਰਵਾਇਆ?
ਆ ਸਾਨੂੰ ਤਾਂ ਫਿਰ ਜਦੋਂ ਸਰਪੰਚਾਂ ਨੇ ਕਹਿਤਾ ਸੀ, ਅਸੀਂ ਤਾਂ ਕਰਕੇ ਅਸੀਂ ਚੁੱਪ ਕਰਕੇ ਵੀ ਅਸੀਂ ਆਖਿਆ ਚੱਲ ਕੋਈ ਨਹੀਂ ਵੀ ਚੱਲ ਜਦੋਂ ਸਾਨੂੰ ਅਸੀਂ ਸਾਡੇ ਨਾਲ ਮੈਂਬਰ ਪੰਚਾਇਤ ਨੇ ਜਦੋਂ ਕਹਿਤਾ ਵੀ ਚੱਲ ਕੋਈ ਨੀ, ਸਾਨੂੰ ਮੈਂਬਰਾਂ ਮਗਰ ਅਸੀਂ ਕਹਿਤਾ ਵੀ ਸਾਡੇ ਮਗਰ ਕੋਈ ਜਦੋਂ
ਮੀਂਹ ਕਰਕੇ ਪੈਣ ਕਰਕੇ ਜੀ ਅਸੀਂ ਲੈ ਕੇ ਨਹੀਂ ਗਏ ਜੀ, ਅਸੀਂ ਇੱਕ ਰਾਤ ਰੱਖ ਲਿਆ ਜੀ, ਦੂਜੇ ਤੀਜੇ ਦਿਨ ਅਸੀਂ ਜੀ ਦਾਖਲ ਕਰਾਇਆ ਗਾ।
ਗਰੀਬ ਬੰਦੇ ਕੋਲੇ ਪੈਸੇ ਦੀ ਵੀ ਘਾਟ ਹੁੰਦੀ ਹੈ, ਪੈਸੇ
ਕੋਲ ਪੈਸੇ ਤਾਂ ਲਈ ਹੈ ਨਹੀਂ ਸੀ, ਇਸ ਕਰਕੇ ਸਾਡੇ ਤੋਂ ਜੀ ਦਾਖਲ ਨਹੀਂ ਕਰਾਇਆ ਗਿਆ।
ਸੁੱਜਾ ਫੁੱਲਿਆ ਜਦੋਂ ਸੁੱਜ ਫੁੱਲ ਗਿਆ ਰੋਟੀ ਖਾਣੋਂ ਹਟ
ਕਿਵੇਂ ਵੀ?
ਹੁਣ ਤੇ ਬੋਲ
ਜਦੋਂ ਸੁੱਜ ਫੁੱਲ ਗਿਆ ਤੇ ਦੂਜਾ ਉਦੋਂ ਰੋਟੀ ਖਾਣੋਂ ਹਟ ਕੇ ਫੇਰ ਦਾਖਲ ਲੈ ਕੇ ਗਏ।
ਅੱਛਾ, ਹੁਣ ਰੋਟੀ ਪਾਣੀ ਵੀ ਨਹੀਂ ਖਾਂਦਾ ਪੀਂਦਾ?
ਨਹੀਂ ਰੋਟੀ ਖਾਂਦਾ ਵਿਚਾਰਾ।
ਨਾ ਕੋਈ ਚਾਹ ਪੀਂਦਾ, ਨਾ ਕੋਈ ਪਾਣੀ, ਕੁਛ ਨਹੀਂ ਲੰਘਦਾ ਪਿਆ। ਡਾਕਟਰ ਕਹਿੰਦੇ ਨਾਰਮਲ ਕੇਸ ਆ, ਨਾ ਡਾਕਟਰ ਹੱਥ ਪਾਉਂਦੇ ਪਏ ਆ। ਪਰਸੋਂ 2 ਦਿਨ ਹੋ ਗਿਆ ਜੇ, ਉਦੋਂ ਬਾਰਿਸ਼ ਜ਼ਿਆਦਾ ਸੀ, ਬਾਰਿਸ਼ ਕਰਕੇ ਅਸੀਂ ਲੈ ਕੇ ਨਹੀਂ ਗਏਗੇ। ਨਾ ਜੇ ਸਕੈਨਾਂ ਕੀਤੀਆਂ ਉਹਨਾਂ ਦੀਆਂ ਕੋਈ ਰਿਪੋਰਟਾਂ ਮਾੜੀਆਂ ਮੋਟਾਂ ਉਹਨਾਂ ਨੇ ਟੈਸਟ ਕੀਤੇ, ਉਹ ਵੀ ਸਾਨੂੰ ਉਹਨਾਂ ਨੇ ਕੋਈ ਕਾਗਜ਼ ਪ੍ਰੂਫ ਨਹੀਂ ਵਿਖਾਇਆਗਾ ਵੀ ਇਹਦੇ ਸੱਟ ਅੰਦਰ ਹੈਗੀ ਹੈ ਜਾਂ ਨਹੀਂ ਹੈਗੀ ਗੀ।
ਤੁਹਾਨੂੰ ਕੋਈ ਰਿਪੋਰਟ ਨਹੀਂ ਦਿੱਤੀ ਜਿਹੜੀ ਕੋਈ ਟੈਸਟ ਰਿਪੋਰਟ ਹੋਈ ਆ ਜਾਂ ਐਕਸਰਾ ਹੋਇਆ, ਕੁਝ ਵੀ ਹੋਇਆਗਾ?
ਨਹੀਂ, ਕੁਛ ਨਹੀਂ ਸਾਨੂੰ ਦਿੱਤਾ ਉਹਨਾਂ ਨੇ।
ਤੁਸੀਂ ਉਹਨਾਂ ਨੂੰ ਦੱਸਿਆ ਵੀ ਆਹ ਕੁਝ ਹੋਇਆ ਸਾਡੇ ਨਾਲ, ਵੀ ਫਿਰ ਡਾਕਟਰ ਨੂੰ ਦੱਸਿਆ ਸੀਗਾ ਵੀ ਆਹ ਘਟਨਾ ਵਾਪਰੀ ਹੈ ਸਾਰੀ, ਵੀ ਉਸ ਕਰਕੇ ਸਾਡੀ ਲੜਾਈ ਹੋਈ ਹੈ ਜਾਂ ਸਾਡਾ ਵੀ ਸਾਡੇ ਨਾਲ ਦੁਸ਼ਕਰਮ ਹੋਇਆ, ਇਹ ਡਾਕਟਰ ਨੂੰ ਦੱਸੀ ਹੈ ਗੱਲ ਕਿ ਨਹੀਂ ਦੱਸੀ?
ਇਹ ਤਾਂ ਬੰਦੇ ਲੈ ਕੇ ਗਏ ਸੀਗੇ।
ਦੱਸੀ ਹੈ ਜੀ ਅਸੀਂ।
ਕੋਲੇ ਸੀ ਜੀ, ਇਹ ਮੁੜ ਕੇ ਨੇ ਸਾਈਡ ਫੋਨ ਕੀਤੇ ਸੀ ਤੇ ਕਰਾਈ ਆ।
ਦੱਸਤੀ ਸੀ ਸਾਰੇ ਕੁਝ ਡਾਕਟਰ ਨੂੰ?
ਹਾਂਜੀ, ਸਾਰਾ ਕੁਝ ਦੱਸਿਆ ਹੋਇਆ।
ਕੌਣ ਗਿਆ ਸੀ ਨਾਲ ਹਸਪੀਟਲ ਚ ਇੱਥੋਂ ਨਾਲ?
ਇੱਕ ਉਹ ਮੁੰਡਾ ਗਿਆ ਸੀ, ਉਹ ਵੀ ਸੀ ਨਾਲ।
ਆਜੋ ਬਾਈ, ਕੌਣ ਗਿਆ ਸੀ ਦੱਸੋ ਮਾੜੀ ਗੱਲਬਾਤ ਕੀ ਹੋਈ ਆ ਡਾਕਟਰ ਨਾਲ? ਡਾਕਟਰ ਨੂੰ ਤੁਸੀਂ ਕੀ ਕੀ ਗੱਲ ਦੱਸੀ ਆ ਤੇ ਡਾਕਟਰ ਨੇ ਤੁਹਾਨੂੰ ਕੀ ਕਿਹਾ ਜੀ?
ਡਾਕਟਰ ਨੂੰ ਤਾਂ ਅਸੀਂ ਇਹੀ ਕਿਹਾ ਸੀਗਾ ਜੀ ਇਹਦੇ ਨਾਲ ਧੱਕਾਸ਼ਾਹੀ ਹੋਈ ਆ ਤੇ ਉਹਦੇ ਕਰਕੇ ਤੇ ਇਹਨੇ
ਕੋਈ ਗੱਲ ਨਹੀਂ, ਕੋਈ ਨਹੀਂ ਬਈ, ਗੱਲ ਕਰੋ ਤੁਸੀਂ, ਗੱਲ ਦੱਸੋ ਆਪਣੀ।
ਵਿਚਾਰੇ ਮਾਂ ਮਚੋਰ ਪੂਰਾ ਪਲੇ ਆ ਵਿਚਾਰੇ, ਚੱਲ ਠੀਕ ਆ, ਭਰਾ ਨੇ ਵੱਡੇ ਨੇ ਪਾਲ ਪਾਲ ਕੇ ਵਿਆਹੇ ਆ।
ਇਹ ਤੇ ਇਹ ਵੱਡਾ ਛੋਟਾ ਭਰਾ ਉਹਨਾਂ ਦਾ ਜੀ?
ਆ ਛੋਟਾ। ਇਹ ਤੋਂ ਵੀ ਛੋਟਾ।
ਠੀਕ ਹੈ।
ਤੁਹਾਡੇ ਨਾਲ ਬਹੁਤ ਧੱਕਾਸ਼ਾਹੀ ਹੋਈ ਹੋਈ, ਦੱਸਿਆ ਹੀ ਨਹੀਂ ਜਾਂਦਾ, ਦੱਸ ਗਿਆ ਵੀ ਕੀ ਆਪ ਨੂੰ ਸ਼ਰਮ ਆਉਂਦੀ ਆ।
ਕੋਈ ਗੱਲ ਨਹੀਂ, ਕੋਈ ਨਹੀਂ ਬਾਈ, ਤੁਸੀਂ ਨਾ ਗੱਲ ਸਾਰੀ ਦੱਸੋ, ਹੌਸਲਾ ਰੱਖੋ, ਗੱਲ ਦੱਸੋ, ਕਿਉਂਕਿ ਇਨਸਾਫ ਦੀ ਜੇ ਤੁਸੀਂ ਮੰਗ ਕਰਦੇ ਆ, ਅਸੀਂ ਸਿਰਫ ਤੁਹਾਡੀ ਗੱਲ ਲੋਕਾਂ ਤੱਕ ਪਹੁੰਚਾਉਣੀ ਆ ਤੇ ਉਦੋਂ ਬਾਅਦ ਅੱਗੇ ਫੈਸਲਾ ਹੋਣਾ ਕਿ ਬਈ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਫੈਸਲਾ ਕਰਨਾ। ਤੁਸੀਂ ਜੇ ਇਨਸਾਫ ਚਾਹੁੰਦੇ ਆ ਤਾਂ ਤੁਹਾਨੂੰ ਦੱਸਣੀ ਪੈਣੀ ਆ ਗੱਲਬਾਤ।
ਡਾਕਟਰਾਂ ਨੇ ਜਮਾਂ ਨਾਰਮਲ ਕੇਸ ਬਣਾਤਾ ਜੀ।
ਅੱਛਾ।
ਕਹਿੰਦੇ ਡਾਕਟਰ ਕਹਿੰਦੇ ਐਡੀ ਗੱਲਬਾਤ ਹੈ ਨਹੀਂ ਕੋਈ, ਇਹਦੇ ਪੱਟੀ ਕਰਨ ਦੀ ਲੋੜ ਨਹੀਂ ਗੀ। ਜੋ ਅਸੀਂ ਉਹਨਾਂ ਨੂੰ ਦੱਸਿਆ ਸੀਗਾ ਉਸ ਗੱਲ ਤੇ ਬਸ ਐ ਉਂਗਲਾਂ ਨਾਲ ਜ਼ਖਮ ਮਿਣ ਕੇ ਤੇ ਕੇਸ ਬਣਾ ਕੇ ਨਾਰਮਲ 6 ਸੱਟਾਂ ਦਾ ਕੇਸ ਬਣਾਇਆ, 9 ਅਕਸਰੇ ਹੋਏ ਆ ਜੀ ਉਹਦੇ। ਕੋਈ ਸਾਨੂੰ ਅਕਸਰਾ ਨਹੀਂ ਦਿੱਤਾ ਉਹਨਾਂ ਨੇ। ਅਸੀਂ ਪੁੱਛਿਆ ਡਾਕਟਰਾਂ ਨੂੰ ਵੀ ਸਾਡੇ ਅਕਸਰਿਆਂ 'ਚ ਕੀ ਆਇਆ ਜੀ, ਕਹਿੰਦੇ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਅਸੀਂ ਮੁਲਾਜ਼ਮਾਂ ਨੂੰ ਹੀ ਦਿਖਾ ਸਕਦੇ ਹਾਂ ਇਹ।
ਤੁਸੀਂ ਕੋਈ ਪੁਲਿਸ ਇਨਕੁਆਇਰੀ ਲਾਈ, ਕੋਈ FIR ਦਰਜ ਕਰਵਾਈ?
FR ਦਰਜ ਕਰਵਾਈ ਆ ਜੀ, ਕੋਈ ਉਹ ਸੁਣਵਾਈ ਨਹੀਂ ਹੋਈ, ਕੋਈ ਉੱਥੇ ਮੁਲਾਜ਼ਮ ਨਹੀਂ ਗਿਆ ਗਾ ਉਹਦੇ ਬਿਆਨ ਲੈਣ।
ਕਿੱਥੇ ਕਰਵਾਈ ਸੀ FIR ਦਰਜ? ਕਿੱਥੇ?
ਕੋਟਕਪੂਰੇ ਜੀ।
ਥਾਣਾ ਤਾਂ ਤੁਹਾਨੂੰ ਮੈਨੂੰ ਲੱਗਦਾ ਸ਼ਾਇਦ ਜੈਤੋ ਲੱਗਦਾ।
ਅਸੀਂ ਥਾਣੇ 'ਚ ਗਏ ਨਹੀਂ ਜੀ, ਅਸੀਂ ਉੱਥੇ ਹੀ
MLR ਕੱਟੀ ਹੋਣੀ।
MLR ਕੱਟੀ, ਉੱਥੇ ਰਿਪੋਰਟ ਪੇਸ਼ ਹੋਈ ਹੈ।
ਉੱਥੇ ਹੀ ਉੱਥੇ ਹੀ ਬਸ ਸਾਰਾ ਕੁਝ ਕੀਤਾ ਜੀ ਕੋਟਕਪੂਰੇ।
ਇੱਥੇ ਤੁਸੀਂ ਕਿਉਂ ਨਹੀਂ ਰਿਪੋਰਟ ਦਰਜ ਕਰਾਈ ਫਿਰ?
ਇੱਥੇ ਸਾਨੂੰ ਮੈਂਬਰਾਂ ਪੰਚਾਇਤਾਂ ਨੇ ਰੋਕਿਆ ਸੀਗਾ ਵੀ ਤੁਸੀਂ ਆਪਦੇ ਨਾ ਤੁਸੀਂ ਵੀ ਘਰ ਦਾ ਕਰਾਂਗੇ।
ਦਾ ਤੁਸੀਂ ਬੈਠ ਕੇ
ਹਾਂ, ਵੀ ਤੁਸੀਂ ਬੈਠ ਕੇ ਘਰੇ ਨਿਬੇੜ ਲਓ। ਅਸੀਂ ਇਸ ਕਰਕੇ ਗਏ ਨਹੀਂ ਗੇ। ਅਸੀਂ ਤਾਂ ਤੇਜ ਗਏ, ਇਹਨਾਂ ਨੇ ਜਾ ਕੇ ਫੇਰ ਵੀ ਸਾਡੇ ਤੇ ਵਾਧਾ ਕੀਤਾ ਵੀ ਅਸੀਂ ਹੁਣ ਆਪਦੇ ਨੂੰ ਤਾਂ ਲੈ ਕੇ ਭੱਜਣਾ ਹੀ ਸੀਗਾ, ਜਦੋਂ ਉਹਦੇ ਕੁਛ ਲੰਘਦਾ ਨਹੀਂ ਸੀਗਾ, ਅਸੀਂ ਤਾਂ ਉਹਨੂੰ ਲਿਜਾ ਕੇ ਉੱਥੇ ਦਾਖਲ ਕਰਨਾ ਸੀ। ਜੇ ਅਸੀਂ ਪ੍ਰਾਈਵੇਟ ਲਿਜਾਂਦੇ ਸੀਗੇ, ਪ੍ਰਾਈਵੇਟ ਵਾਲੇ ਕਹਿੰਦੇ ਸੀ ਇਹ ਸਰਕਾਰੀ ਕੇਸ ਆ ਬਈ, ਅਸੀਂ ਇਹਨੂੰ ਦਾਖਲ ਨਹੀਂ ਕਰ ਸਕਦੇਗੇ। ਅਸੀਂ ਤਿੰਨ ਚਾਰ ਹਸਪੀਟਲ ਪ੍ਰਾਈਵੇਟ ਗਏ ਸੀਗੇ, ਨਹੀਂ ਕਿਸੇ ਨੇ ਹੱਥ ਪਾਇਆ। ਜੇ ਅਸੀਂ ਸਰਕਾਰੀ 'ਚ ਜਾਂਦੇ ਸੀਗੇ, ਸਰਕਾਰੀ ਵਾਲੇ ਕਹਿੰਦੇ ਵੀ ਚਾਹੇ ਤਾਂ ਕੇਸ ਬਣਾਓ, ਜੇ ਕੇਸ ਬਣੂਗਾ ਤਾਂ ਅਸੀਂ ਇਹਨੂੰ ਦਾਖਲ ਕਰ ਸਕਦੇ ਹਾਂ, ਨਹੀਂ ਅਸੀਂ ਇਹਨੂੰ ਦਾਖਲ ਨਹੀਂ ਕਰ ਸਕਦੇਗੇ।
ਅੱਛਾ।
ਅਸੀਂ ਤਾਂ ਕਰਕੇ ਉੱਥੇ ਵੀ ਕੇਸ ਕੀਤਾ ਸੀਗਾ ਵੀ ਅਸੀਂ ਆਪਦੇ ਨੂੰ ਦਵਾਈ ਦਵਾ ਲਾਂਗੇ। ਇਹਨਾਂ ਨੇ ਉਸ ਦਿਨ ਫੌਜੀ ਆਇਆ ਇੱਥੇ, ਫੌਜੀ ਤੇ ਫੌਜੀ ਦੀ ਮਾਂ ਵੀ ਆਈ, ਕਹਿੰਦੇ ਤੁਸੀਂ ਇਹਨੂੰ ਮਾਰ ਹੀ ਦੇਣਾ ਸੀ, ਤੁਸੀਂ ਇਹਨੂੰ ਜਿਉਂਦਾ ਕਿਉਂ ਛੱਡਤਾ? ਜੇ ਅੱਜ ਵੀ ਰਾਜੀਨਾਮਾ ਹੀ ਹੋਣਾ ਸੀਗਾ, ਜੇ ਤੁਸੀਂ ਮਾਰ ਦਿੰਦੇ ਤਾਂ ਵੀ ਰਾਜੀਨਾਮਾ ਹੀ ਹੋਣਾ ਸੀ।
ਫੌਜੀ ਕੌਣ ਹੈ ਫੌਜੀ?
ਫੌਜੀ ਸਾਡੇ ਚਾਚੇ ਦਾ ਮੁੰਡਾ ਹੈ ਜੀ, ਸਾਡਾ ਭਰਾ ਹੀ ਹੈਗਾ।
ਅੱਛਾ, ਉਹ ਦੁਸ਼ਕਰਮ ਕਰਨ ਵਾਲੇ ਦਾ ਕੀ ਲੱਗਦਾ?
ਉਹਦਾ ਵੱਡਾ ਭਰਾ ਜੀ, ਸਕਾ ਭਰਾ ਉਹਦਾ।
ਹੁਣ ਕੀ ਹਾਲਾਤ ਨੇ ਤੁਹਾਡੇ ਮਰੀਜ਼ ਦੇ, ਹੁਣ ਕਿਵੇਂ ਆ?
ਮਰੀਜ਼ ਨੂੰ ਰੋਟੀ ਨਹੀਂ ਲੰਘਦੀ ਜੀ, ਕੁਛ ਵੀ ਨਹੀਂ ਖਾਂਦਾ ਪੀਂਦਾ ਉਹ, ਉਹਦਾ ਬੜਾ ਬੁਰਾ ਹਾਲ ਆ ਜੀ।
ਬਚਣ ਦਾ ਤਾਂ ਉਹਦਾ ਉਮੀਦ ਹੀ ਹੈ ਨਹੀਂ ਗੀ।
ਅੱਛਾ।
ਹਾਂ।
ਇੰਨੀ ਬੁਰੀ ਹਾਲਤ ਹੈ ਕਿ ਹੁਣ ਉਹਦੇ ਬਚਣ ਦੀ ਉਮੀਦ ਨਹੀਂ।
ਉਹਦੇ ਜਦੋਂ ਵੀ ਉਹ ਉੱਠਦਾ ਬਹਿੰਦਾ ਗਾ, ਉਹਦੇ ਪੀੜਾਂ ਹੀ ਪਈ ਜਾਂਦਾ, ਕਹਿੰਦਾ ਮੇਰਾ ਆ ਵੀ ਦੁਖਦਾ, ਮੇਰਾ ਆ ਵੀ ਦੁਖਦਾ।
ਅੰਦਰੋਂ ਮਾਰਿਆ ਨਾਲੇ ਉਹਨੂੰ, ਕੁੱਟਿਆ ਮਾਰਿਆ ਨਾਲੇ ਮਾਰਿਆ ਕੁੱਟਿਆ ਵੀ ਨਾਲੇ ਉਹਨੂੰ, ਤੇ ਨਾਲੇ ਜਿਹੜੇ ਫਿਰ ਜਿਹੜੇ ਜ਼ਬਰਦਸਤੀ ਕੀਤੀ ਉਹ ਵੀ ਹੋਈ ਆ। ਫਿਰ ਉਹਦੇ ਕਰਕੇ ਜ਼ਿਆਦਾ ਕਮਜ਼ੋਰ ਆ। ਵੀ ਖਾਣ ਪੀਣ ਨੂੰ ਗਰੀਬਾਂ ਦੇ ਘਰਾਂ 'ਚ ਕੀ ਹੁੰਦਾ ਹੈਗਾ, ਕੱਲੀ ਰੋਟੀ ਆ।
ਹੁਣ ਕੀ
ਵੀ ਹਾਲ ਉਹਦਾ ਕੋਈ ਨਹੀਂ ਹੈਗਾ। ਸਾਨੂੰ ਇਹ ਹੋਇਆ ਪਿਆ ਵੀ ਸਾਨੂੰ ਤਾਂ ਸਾਫ਼ ਚਾਹੀਦਾ ਵੀ ਸਾਨੂੰ ਸਜ਼ਾ ਦਿਵਾਉਣੀ, ਅਸੀਂ ਸਜ਼ਾ ਦਿਵਾਉਣੀ ਅਸੀਂ ਉਹਨਾਂ ਨੂੰ, ਬਸ ਇਹੀ ਚਾਹੁੰਦੇ ਅਸੀਂ ਵੀ ਸਾਡੀ ਇਹੀ।
ਅੱਜ ਤਾਂ ਜੀ ਉਹਦੇ ਨਾਲ ਹੋਇਆ ਬੰਦਾ ਗਾ, ਕੱਲ ਨੂੰ ਅਸੀਂ ਬੁੜੀਆਂ ਕੁੜੀਆਂ ਫਿਰਦੀਆਂ ਰਹਿਣਾ, ਕੱਲ ਨੂੰ ਉਹ ਸਾਡੇ ਨਾਲ ਵੀ ਕਰ ਸਕਦਾ ਗਾ। ਇਸ ਕਰਕੇ ਇਸ ਨੂੰ ਇਨਸਾਫ ਤੋਂ ਲੈਣਾ ਜੀ।
ਜੇ ਸਾਡੇ ਬੱਚੇ ਆ, ਸਾਡੇ ਬੱਚਿਆਂ ਨੂੰ ਅੱਗੋਂ ਧਮਕੀਆਂ ਦਿੰਦੇ, ਅੱਗੋਂ ਕਹਿ ਦਿੰਦੇ ਤੁਸੀਂ ਸਾਡੇ ਤੋਂ ਡਰ ਗਏ। ਅੱਗੋਂ ਬੱਚੇ ਉਹਦੇ ਬੱਚੇ ਵੀ ਜਿੰਨੇ ਕੀਤਾ ਹੈ, ਜਿਹੜੇ ਨੇ ਕਰਨ ਸਿੰਘ ਨੇ ਉਹਨੇ ਉਹਦੇ ਬੱਚੇ ਵੀ ਸਾਨੂੰ ਅੱਗੋਂ ਕਹਿ ਦਿੰਦੇ ਵੀ ਸਾਡੇ ਪਾਪੇ ਤੋਂ ਡਰਦੇ ਤੁਸੀਂ ਸਾਰੇ ਜਾਣੇ। ਅਸੀਂ ਡਰਦੇ ਡੁਰਦੇ ਨੇ, ਅਸੀਂ ਕਹਿ ਦਿੰਦੇ ਸੀ ਵੀ ਚੱਲ ਕਾਹਤੋਂ ਲੜਾਈ ਦਾ ਕਾਲਾ ਮੂੰਹ ਦਾ ਲੜਾਈ ਲੈਣੀ, ਕੀ ਲੈਣਾ ਲੜਾਈ ਲੈ ਕੇ। ਅਸੀਂ ਚੁੱਪ ਕਰ ਜਾਂਦੇ। ਸਾਨੂੰ ਜਦੋਂ ਜੀ ਕਰਦਾ ਸ਼ਰਾਬ ਪੀ ਕੇ ਕੁੱਤੇ ਕੱਪੜੇ ਲਾ ਕੇ ਕੋਠੇ ਤੇ ਖੜ ਜਾਂਦਾ। ਸਾਡੇ ਸਾਹਮਣੇ ਘਰ ਆ ਬਿਲਕੁਲ, ਸਾਰਾ ਕੱਪੜੇ ਲਾ ਕੇ ਸਾਡੇ ਕੋਠੇ ਤੇ ਚੜ ਜਾਂਦਾ। ਸਾਡੇ ਘਰੇ ਧੀਆਂ ਆ, ਸਾਡੇ ਬੱਚੇ ਆ, ਤੇ ਇਹ ਕੁਛ ਸਾਡੇ ਨਾਲ ਕਰਦਾ ਉਹ।
ਅੱਛਾ, ਉਹਦਾ ਸ਼ੁਰੂ ਤੋਂ ਹੀ ਇਹ ਵਿਹਾਰ ਰਿਹਾ ਵੀ ਇਸ ਤਰੀਕੇ
ਉਹ ਜਦੋਂ ਪੀ ਕੇ ਕਹਿ ਦਿੰਦਾ ਮੇਰੇ 'ਚ ਬਾਬਾ ਆ ਗਿਆ, ਉਹ ਐ ਕਹਿ ਕੇ ਕਹਿ ਦਿੰਦਾ ਜੀ। ਹੁਣ ਵੀ ਜਿੱਦਣ ਆਇਆ ਸੀ ਉਦਣ ਵੀ ਸਾਨੂੰ ਉਹਨਾਂ ਨੇ ਗੰਦ ਬਹੁਤ ਬਕਿਆ, ਸਾਨੂੰ ਗੰਦੀਆਂ ਗਾਲਾਂ ਕੱਢੀਆਂ, ਮੇਰੀਆਂ ਬੁੜੀਆਂ ਮੇਰੇ ਐ ਕਰ ਲੈਣ, ਸਾਡੀਆਂ ਬੁੜੀਆਂ ਤੁਹਾਡੀਆਂ ਐ ਕਰ ਲੈਣ, ਸਾਨੂੰ ਉਹਨੇ ਐ ਕਰਕੇ ਗਾਲਾਂ ਕੱਢੀਆਂ ਸਾਰੀਆਂ ਨੂੰ। ਅਸੀਂ ਤਾਂ ਵੀ ਚੁੱਪ ਕਰ ਜਾਂਦੇ ਸੀ, ਅਸੀਂ ਆਖਦੇ ਚੱਲ ਕੋਈ ਨਹੀਂ, ਆਪਦੇ ਘਰ ਦਾ ਬੰਦਾ ਕੋਈ ਨਹੀਂ, ਅਸੀਂ ਤਾਂ ਅਸੀਂ ਆਪਦਾ ਸਮਝਿਆ ਸੀ, ਪਰ ਇਹਨਾਂ ਨੇ ਸਾਨੂੰ ਨਹੀਂ ਇਹਨਾਂ ਨੇ ਕੀਤਾ ਵੀ ਕੋਈ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਦਾਦੇ ਸਹੁਰਿਆਂ ਦੀ ਦੁਸ਼ਮਣੀ ਕੀ ਹੈ ਕੀ ਨਹੀਂ ਹੈਗੀ। ਉਹ ਹੁਣ ਇਹ ਸਾਡੇ ਨਾਲ ਕੱਢੀ ਜਾਂਦੇ ਆ। ਸਾਨੂੰ ਬਸ ਇਨਸਾਫ ਚਾਹੀਦਾ, ਸਾਡੇ ਬੱਚਿਆਂ ਨੂੰ ਇਨਸਾਫ ਚਾਹੀਦਾ ਜੀ।
ਜੀ, ਇਹਨਾਂ ਬੱਚੇ ਕਿੰਨੇ ਕਿੱਡੇ ਆ, ਕਿਹੜੇ ਕਿਹੜੇ ਕਾ ਜੀ?
ਛੋਟੇ ਛੋਟੇ ਹੀ ਆ ਦੋ ਬੱਚੇ, ਇੱਕ ਬੇਟਾ ਇੱਕ ਬੇਟੀ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਕੁੜੀ ਆ ਉਹਦੀ?
ਹਾਂਜੀ, ਇਹ ਛੋਟੇ ਇਹ ਛੋਟੇ ਛੋਟੇ ਬੱਚੇ, ਇਹਨਾਂ ਨੇ ਵੀ ਉਦੋਂ ਦੀ ਰੋਟੀ ਛੱਡੀ, ਬੱਚਿਆਂ ਨੇ ਖਾਧੀ ਨਹੀਂ ਜੀ।
ਰੋਣਾ ਕਾਹਤੋਂ ਆ? ਨਾ ਰੋਣਾ ਨਹੀਂਗਾ।
ਇਹਨਾਂ ਨੂੰ ਤੇ ਇਹੀ ਹੋਇਆ ਪਿਆ ਬੱਚਿਆਂ ਨੂੰ ਵੀ ਸਾਡਾ ਪਾਪਾ ਘਰੇ ਆਉਂਦਾ ਨਹੀਂਗਾ। ਇਹਨਾਂ ਨੇ ਰੋਟੀ ਨਹੀਂ ਖਾਧੀ ਉਦੋਂ ਦੀ ਜਿੱਦਣ ਦਾ ਇਹ ਕੁਝ ਹੋਇਆ ਸਾਡੇ ਬੰਦੇ ਨਾਲ।
ਜੀ। ਜਸਕਰਨ ਸਰਪੰਚ ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਜੀਤ ਸਿੰਘ ਗੱਲ ਕਰ ਰਿਹਾ Safar Television ਤੋਂ ਜੀ।
ਹਾਂਜੀ।
ਇੱਕ ਨਾ ਤੁਹਾਡੇ ਪਿੰਡ ਟਿੱਬੇ ਤੇ ਘਟਨਾ ਹੋਈ ਆ ਜੀ, ਬੰਦੇ ਦੇ ਨਾਲ ਦੁਸ਼ਕਰਮ ਹੋਇਆ ਸੀ ਜੀ।
ਹਾਂਜੀ।
ਉਹਦੇ ਬਾਰੇ ਗੱਲਬਾਤ ਕਰਨੀ ਸੀ, ਉਹ ਕੀ ਘਟਨਾ ਹੋਈ ਆ, ਉਹਨਾਂ ਨੇ ਨਾ ਅੱਜ ਖਬਰ ਲਵਾਈ ਸੀ ਜੀ।
ਅੱਛਾ ਜੀ।
ਤੇ ਉਹਨਾਂ ਦਾ ਕਹਿਣਾ ਸੀ ਕਿ ਸਰਪੰਚ ਨੇ ਸਾਨੂੰ ਥਾਣੇ ਜਾਣ ਤੋਂ ਰੋਕਤਾ, ਕਹਿੰਦੇ ਵੀ ਇੱਥੇ ਕੋਈ ਗੱਲ ਨਹੀਂ, ਤੁਹਾਨੂੰ ਇਲਾਜ ਲੂਜ ਕਰਵਾ ਦਿਆਂਗੇ, ਪਰ ਉਹ ਸਾਡੀ ਗੱਲ ਨਹੀਂ ਸੁਣੀ ਗਈ ਜਾ ਰਹੀ। ਉਹਦੇ ਬਾਰੇ ਜਾਣਨਾ ਸੀ, ਤੁਹਾਡਾ ਪੱਖ ਲੈਣਾ ਜੀ।
ਹਾਂਜੀ, ਉਹਦੇ 'ਚ ਜੀ ਗੱਲ ਇਹ ਹੋਈ ਸੀਗੀ, ਅਸੀਂ ਤਾਂ ਵੀ ਚਲੋ ਪੰਚਾਇਤ ਮੱਲੋ ਮੱਲੀ ਤਾਂ ਆਪਾਂ ਕਿਵੇਂ ਰੱਖ ਲਾਂਗੇ ਅਗਲੇ ਨੂੰ ਕਹਿੰਦੇ ਆ ਕੋਈ ਗੱਲ ਵੀ।
ਜੀ।
ਅਸੀਂ ਇਹਨਾਂ ਨੂੰ ਪੁੱਛਿਆ ਜੀ, ਆਦੇ ਵੀ ਸਾਡਾ ਕਿਰਾਂ ਉਹਨੂੰ ਸੁਬਾਹ ਤਾਂ ਗੱਲ ਇਹ ਹੋਈ ਸੀ ਵੀ ਉਦੋਂ ਉਹਦੇ ਨਾਲ ਤੁਸੀਂ ਲਾਭਾ ਕਰ ਦਿਓ ਤੇ ਚਲੋ ਜਿਹੜਾ ਕੋਈ ਹੋ ਗਿਆ ਠੀਕ ਆ, ਸਾਡਾ ਆਪਦਾ ਹੈ।
ਅੱਛਾ ਜੀ।
ਸੁਬਾਹ ਇਹਨਾਂ ਨੇ ਕਿਹਾ ਸੀਗਾ।
ਜੀ।
ਅਸੀਂ ਉਹਦੇ ਕੋਲੇ ਗਏ ਤੇ ਉਹ ਕਹਿੰਦਾ ਮੈਥੋਂ ਗਲਤੀ ਹੋ ਗਈ।
ਹੂੰ।
ਵੀ ਜੇ ਕੁਛ ਵੀ ਆ, ਇਹ ਵੀ ਨਾਲ ਹੀ ਸੀਗੇ ਕਾਲੇ ਦੇ ਵੀ ਸਾਰੇ।
ਜੀ।
ਤੇ ਬਾਅਦ ਚ ਇਹਨਾਂ ਦੇ ਦੁਪਹਿਰੇ ਰਿਸ਼ਤੇਦਾਰ ਆ ਗਏ।
ਹੂੰ।
ਉਹ ਮੁੰਡੇ ਦੇ ਸਹੁਰੇ, ਇਹਦੇ ਜਿਹੜੇ
ਦੇਬੀ ਦੇ। ਠੀਕ ਹੈ ਜੀ।
ਦੇਬੀ ਦੇ। ਤੇ ਉਦੋਂ ਸਾਨੂੰ ਸੱਦਿਆ ਵੀ ਨਹੀਂ, ਅਸੀਂ ਆਪ ਹੀ ਆ ਗਏ, ਮੈਂ ਤੇ ਬਲਵਿੰਦਰ ਮੈਂਬਰ। ਤੇ ਮੈਂ ਕਿਹਾ ਚੱਲ ਯਾਰ ਵੀ ਕਿਤੇ ਲੜ ਲੁੜ ਨਾ ਪੈਣ, ਵੀ ਬੰਦੇ ਬੰਦੇ ਕੁੱਟ ਕੇ ਆ ਕੇ ਜੇ ਇਹਦੇ ਸੱਟਾਂ ਸੁੱਟਾਂ ਮਾਰ ਕੇ ਤੇ ਗੱਲ ਫਿਰ ਉੱਥੇ ਹੀ ਆ ਵੜੂਗੀ। ਸਾਡੇ ਆਉਂਦਿਆਂ ਨੂੰ ਇਹਨਾਂ ਨੇ ਫੈਸਲਾ ਆਪ ਹੀ ਕਰ ਲਿਆ ਸੀਗਾ ਵੀ ਇਲਾਜ ਕਰਵਾ ਦਿਓ ਸਾਡੇ ਮੁੰਡੇ ਦਾ ਉਹਦੇ ਨਾਲ।
ਜੀ
ਉਹ ਸਾਡੇ ਬੈਠਿਆਂ ਤੋਂ ਇਹਨਾਂ ਰਿਸ਼ਤੇਦਾਰਾਂ ਨੇ ਹੀ ਫੈਸਲਾ ਕਰ ਲਿਆ ਸੀ ਵੀ ਇਲਾਜ ਕਰਵਾ ਦਿਓ।
ਅੱਛਾ ਜੀ।
ਮੈਂ ਇਲਾਜ ਕਰਵਾ ਦੂੰਗਾ ਤੇ ਬਾਅਦ ਦੇ ਵਿੱਚ ਜਦੋਂ ਉਹ ਉੱਠ ਗਏ ਤਾਂ ਅਸੀਂ ਵੀ ਤੁਰ ਗਏ।
ਜੀ।
ਮੈਂ ਵੀ ਉਹਨੂੰ ਕਹਿ ਕੇ ਮੈਂ ਉਹਨਾਂ ਨੂੰ ਤੇ ਆਖਿਆ ਵੀ ਤੂੰ ਇਲਾਜ ਕਰਾਏਂਗਾ ਤੇ ਵੀ ਇਹਨਾਂ ਨੂੰ ਪੈਸੇ ਦੇ ਦੇ, ਅਗਲੇ ਇਲਾਜ ਕਰਵਾਉਣ ਇਹ ਕਿ ਬਈ ਮੈਂ ਦੇ ਦਿੰਦਾ ਪੈਸੇ।
ਜੀ।
ਤੇ ਉਹਨਾਂ ਨੂੰ 500 ਰੁਪਈਆ ਫੜਾਤਾ ਕਿਤੇ ਮਗਰੋਂ।
ਅੱਛਾ ਜੀ।
ਮੁੰਡੇ ਨੂੰ ਨਾਲ ਭੇਜਤਾ ਕਿ ਇਹਨੂੰ ਦਵਾਈ ਦਵਾ ਲਿਆ। ਤੇ ਆਪ ਟਰਾਲਾ ਲੈ ਕੇ ਸਾਨੂੰ ਅਗਲੇ ਦਿਨ ਇਹਨਾਂ ਨੇ ਆਖਿਆ, ਆਹਦੇ ਬਈ ਕਿ ਯਾਰ ਉਹਨਾਂ ਨੇ 500 ਹੀ ਦਿੱਤਾ ਹੈ।
ਅੱਛਾ ਜੀ।
ਮੈਂ ਕਿਹਾ ਵੀ ਤੁਸੀਂ 500 ਦਿੱਤਾ, ਜੋ ਤੁਹਾਡਾ ਇਲਾਜ ਹੀ ਨਹੀਂ ਕਰਾਉਂਦਾ, ਤੁਸੀਂ ਘਰੇ ਪਿਆ ਤਾਂ ਨਹੀਂ ਮਾਰਨਾਗਾ ਤੁਸੀਂ ਇਹਨੂੰ, ਤੁਸੀਂ ਇਹਨੂੰ ਲੈ ਕੇ ਜਾਓ ਕਿਤੇ ਫਿਰ।
ਜੀ।
ਮੈਂ ਆਖ ਕੇ ਭੇਜਿਆ ਇਹਨਾਂ ਨੂੰ ਅਸੀਂ, ਮੈਂ ਤੇ ਬਲਵਿੰਦਰ ਨੇ। ਇਹ ਦੱਸੋ ਵੀ ਪੰਚਾਇਤ ਨੇ ਤਾਂ ਕੀ ਕਰਤਾ ਬਈ।
ਠੀਕ ਹੈ, ਠੀਕ ਹੈ ਜੀ।
ਆਪਾਂ ਤਾਂ ਕੋਈ ਫੈਸਲਾ ਹੀ ਟਿਕਾ ਵਾਲੀ ਪਾਸੇ ਹੀ ਆਉਂਦੇ ਸੀਗੇ ਵੀ ਇਹਨਾਂ ਨੇ ਆਖਿਆ ਸੀ ਵੀ ਅਸੀਂ ਕਰਨਾ ਕੁਛ ਨਹੀਂਗਾ, ਸਾਡਾ ਚਲੋ ਇਹਨਾਂ ਨੂੰ ਟਿਕਾ ਕਰਾ ਦਿਓ, ਸਾਡਾ ਇਲਾਜ ਕਰਵਾ ਦਿਓ। ਸਾਡੇ ਕੋਲ ਇਲਾਜ ਜਦੋਂ ਮੰਨ ਗਿਆ, ਮੰਨ ਕੇ ਤੇ ਉਹ ਬੰਦਾ ਟਰਾਲਾ ਲੈ ਕੇ ਉੱਠ ਗਿਆ, ਫਿਰ ਵੀਰ ਗਿਆ। ਫਿਰ ਅਸੀਂ ਭੇਜਿਆ ਇਹਨਾਂ ਨੂੰ ਵੀ ਤੁਸੀਂ ਇਹਨੂੰ ਲੈ ਜਾਓ ਤੁਸੀਂ।
ਓਕੇ ਓਕੇ ਜੀ। ਆ ਹੁਣ ਦੱਸ ਰਿਹਾ ਕਿ ਮਰੀਜ਼ ਦੀ ਜਿਹੜੀ ਹਾਲਤ ਆ ਉਹ ਬਹੁਤ ਗੰਭੀਰ ਆ, ਹੁਣ ਰੋਟੀ ਪਾਣੀ ਵੀ ਨਹੀਂ ਖਾ ਰਿਹਾ।
ਉਦੋਂ ਵੀ ਉਹਦੀ ਹਾਲਤ ਖਰਾਬ ਸੀਗੀ ਬਹੁਤ।
ਅੱਛਾ ਜੀ।
ਅਸੀਂ ਕਿਹਾ ਸੀ ਅਸੀਂ ਚਲੋ ਕੋਈ ਨਹੀਂ, ਅਸੀਂ ਬਾਈ ਇਲਾਜ ਕਰਵਾ ਲਾਂਗੇ, ਆਪੇ ਕਰਵਾ ਲਾਂਗੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਸੁਬਾਹ ਇਹਨਾਂ ਨੇ ਇਹ ਗੱਲ ਹੀ ਕਰੀ ਸੀ, ਉਹਦੇ ਕੋਲੇ ਲਿਜਾ ਕੇ ਇਹਨਾਂ ਨੇ ਉਹਦੀ ਅਸੀਂ ਜਿੰਨੀ ਕੁ ਆਪਾਂ ਕਰਦੇ ਹੁੰਦੇ ਹਾਂ ਗੱਲ ਅਗਲੇ ਨਾਲ ਕਰੀ ਅਸੀਂ।
ਜੀ ਜੀ ਜੀ।
ਉਹਨੇ ਗਲਤੀ ਮੰਨ ਲਈ ਉਦੋਂ। ਫਿਰ ਇਹਨਾਂ ਦੇ ਰਿਸ਼ਤੇਦਾਰ ਆ ਕੇ ਦੁਪਹਿਰੇ ਉਹ ਬੰਦੇ ਕਾਰਾਂ ਲੈ ਕੇ ਆ ਗਏ। ਅਸੀਂ ਮੈਨੂੰ ਬਿੰਦਰਾ ਦਾ ਵੀ ਹੈ ਕਿ ਬਾਈ ਆਪਾਂ ਚੱਲ ਗਏ ਯਾਰ ਐਵੇਂ ਵੀ ਉਹ ਮੁੰਡੇ ਮੰਡੇ ਨਾਲ ਲੈ ਕੇ ਆਏ, ਚਲੋ ਵੀ ਆਪਣੇ ਕਿਹੜਾ ਰਾਜੀਨਾਮਾ ਤਾਂ ਹੋਇਆ ਹੀ ਹੈ ਤੜਕੇ ਇਹਨਾਂ ਦਾ, ਤੇ ਆਪਾਂ ਨਾ ਵੀ ਚੱਲਿਆ ਹੀ ਉੱਥੇ।
ਠੀਕ ਹੈ ਜੀ।
ਸਾਡੇ ਅੰਦਰ ਨੂੰ ਉਹ ਇਹਦੇ ਘਰੇ ਹੀ ਬੈਠੇ ਸੀ ਇਹ ਕਰਨੀ ਦੇ, ਇਹਨਾਂ ਦੇ ਰਿਸ਼ਤੇਦਾਰ, ਇਹਦੇ ਸਹੁਰੇ ਦੇਬੀ ਦੇ। ਤੇ ਉਹਨਾਂ ਨੇ ਇਹ ਗੱਲ ਚੱਲੀ ਜਾਂਦੀ ਸੀ ਵੀ ਤੂੰ ਇਹਦਾ ਇਲਾਜ ਕਰਵਾ ਦੇ, ਅਸੀਂ ਕੁਛ ਨਹੀਂ ਕਰਦੇ ਗੇ ਇਹਦਾ ਵੀ ਮੈਂ ਕਰਵਾ ਦੂੰਗਾ।
ਜੀ,
ਬੰਦੇ ਦਾ ਜਵਾਨ ਹੀ ਹੁੰਦੀ ਹੈ ਆਪਣੇ ਕੋਲ ਤਾਂ, ਹੋਰ ਤਾਂ ਇਹਨੂੰ ਕੀ ਹੁੰਦਾ ਹੈ ਤੇ ਅਸੀਂ ਇਹਨੂੰ ਕਿਹਾ ਵੀ ਉਹ ਬੰਦੇ ਇਹਦੇ ਬਾਈ ਇਹ ਹੁਣ ਇਲਾਜ ਕਰਾਉਣ ਨੂੰ ਮੰਨ ਗਿਆ, ਤੁਸੀਂ ਆ ਕੋਲੇ ਬੈਠੇ ਆ।
ਜੀ। ਜੀ।
ਅਸੀਂ ਕਿਹਾ ਵੀ ਇਹ ਮੰਨ ਗਿਆ ਤਾਂ ਕਰਵਾਊਗਾ ਹੀ ਆਪੇ ਇਹ।
ਹਾਂਜੀ।
ਤੇ ਜਦੋਂ ਅਸੀਂ ਉੱਥੋਂ ਉੱਠ ਕੇ ਲੱਗੇ, ਮੈਂ ਕਿਹਾ ਵੀ ਤੂੰ ਪੈਸੇ ਆਪ ਅੱਵਲ ਤਾਂ ਨਾਲ ਜਾ ਉਹਨਾਂ ਦੇ, ਜਿੱਥੋਂ ਮਰਜ਼ੀ ਦਵਾਈ ਲੈ ਕੇ ਆਓ ਜਾਂ ਉਹਦਾ ਇਲਾਜ ਕਰਾਓ, ਤੇ ਨਹੀਂ ਉਹਨਾਂ ਨੂੰ ਪੈਸੇ ਦੇ ਤੂੰ। ਕਿ ਬਾਈ ਮੈਂ ਪੈਸੇ ਮੇਰੇ ਫੋਨ 'ਚ ਆ, ਮੇਰਾ ਫੋਨ ਟੁੱਟ ਗਿਆ ਤੇ ਮੈਂ ਕਿਸੇ ਤੋਂ ਫੜ ਕੇ ਪੈਸੇ ਕਿਰਾਂ ਦੇ ਦਿੰਦਾ ਤੇ ਬਾਕੀ ਮੈਂ ਕਢਾ ਕੇ ਦੇ ਦੂੰਗਾ ਮੁੜ ਕੇ।
ਅੱਛਾ ਜੀ।
ਇੰਨੀ ਗੱਲ ਉਹ ਕਹਿ ਕੇ ਸਾਡੇ ਕੋਲੋਂ ਤਾਂ ਅਸੀਂ ਉੱਠ ਗਏ ਆ। ਉਹਨੂੰ ਅਗਲੇ ਦਿਨ ਇਹਨਾਂ ਨੇ ਫੋਨ ਕੀਤਾ ਕਿ ਬਾਈ ਉਹ ਤਾਂ ਯਾਰ ਉਹਨੇ ਸਾਨੂੰ 500 ਹੀ ਦਿੱਤਾ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੱਖ ਲਓ ਜਾ ਕੇ, ਜਦੋਂ 500 ਦਿੱਤਾ ਪਰ ਨਹੀਂ ਅਗਲੇ ਨੇ ਦਿੱਤੇ ਤਾਂ ਫਿਰ ਤੁਸੀਂ ਕੀ ਕਰੋਗੇ?
ਜੀ।
ਬਾਅਦ ਚ ਇਹ ਗਏ ਆ।
ਓਕੇ ਜੀ।
ਹਾਂ ਹਾਂ।
ਤੇ ਹੁਣ ਸਰਪੰਚ ਸਾਹਿਬ ਅਸਲ 'ਚ ਕਿੱਥੇ ਖੜੀ ਹੈ ਗੱਲ ਹੁਣ? ਕੀ ਪਰਿਵਾਰ ਤਾਂ ਇਹ ਕਹਿ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਦੁਸ਼ਕਰਮ ਹੋਇਆ ਉਹਦੀ ਤਾਂ ਹੁਣ ਅਸਲ 'ਚ ਤਾਂ ਸਜ਼ਾ ਹੀ ਬਣਦੀ ਹੈ ਜੇ ਪਰਿਵਾਰ ਸਹੀ ਕਹਿ ਰਿਹਾ।
ਤਾਂ ਦੁਸ਼ਕਰਮ ਦੀ ਤਾਂ ਬਣਦੀ ਹੈ।
ਹਾਂਜੀ।
ਹਾਂ, ਫਿਰ ਅਸੀਂ ਤਾਂ ਇਹ ਗੱਲ
ਤੁਸੀਂ ਹੁਣ ਪਿੰਡ ਦੇ ਮੋਹਤਬਾਰੋਂ ਤੁਸੀਂ, ਜੇ ਪਿੰਡ 'ਚ ਹੁਣ ਇਹ ਤਾਂ ਬੰਦੇ ਨਾਲ ਹੋਇਆ, ਇੱਥੇ ਧੀਆਂ ਭੈਣਾਂ ਵੀ ਰਹਿੰਦੀਆਂ, ਜੇ ਕੱਲ ਨੂੰ ਕਿਸੇ ਨਾਲ ਪਰਿਵਾਰ ਕਹਿੰਦਾ ਹੋਰ ਕਿਸੇ ਨਾਲ ਗੱਲਬਾਤ ਹੋ ਗਈ ਤਾਂ ਫਿਰ ਅਸੀਂ ਕੀ ਕਰਾਂਗੇ?
ਨਹੀਂ, ਆਪਾਂ ਨੂੰ ਇਹ ਉਦਾਂ ਹੀ ਕਹਿੰਦੇ ਵੀ ਸਾਡੇ ਨਾਲ ਸਪੋਰਟ ਕਰੋ ਤੁਸੀਂ, ਆਪਾਂ ਨਹੀਂ ਕਰਨਾ ਕੁਛ ਵੀ, ਇਹਨਾਂ ਰਾਜੀਨਾਮਾ ਕੁਛ ਵੀ। ਇਹਨਾਂ ਨੇ ਆ ਕੇ ਸਾਨੂੰ ਉਹਨਾਂ ਕੋਲੇ ਘੱਲਿਆ, ਉਹਦੇ ਕੋਲੇ ਅਸੀਂ ਇਹਨਾਂ ਨਾਲ ਖੜੇ ਸੀਗੇ। ਫਿਰ ਜਦੋਂ ਪਰਿਵਾਰ ਆਖੀ ਜਾਂਦਾ ਫਿਰ ਤਾਂ ਸਾਨੂੰ ਜਾਣਾ ਹੀ ਪੈਣਾ ਸੀ ਨਾ।
ਬਿਲਕੁਲ।
ਜਾਂ ਤਾਂ ਵੀ ਅਸੀਂ ਮੱਲੋ ਮੱਲੀ ਗਏ ਹੋਈਏ, ਇਹਨਾਂ ਨੂੰ ਅਸੀਂ ਆਖਿਆ ਵੀ ਤੁਸੀਂ ਕਿਤੇ ਨਹੀਂ ਜਾਣਾਗਾ, ਵੀ ਅਸੀਂ ਤੁਹਾਡਾ ਇੱਥੇ ਹੀ ਟਿਕਾ ਕਰਾਉਣੇ, ਫਿਰ ਤਾਂ ਆਪਣੀ ਸਿਰ ਤੇ ਗੱਲ ਆਉਂਦੀ ਆ। ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਕੁਛ ਨਹੀਂ ਕਰਨਾਗਾ, ਸਾਡਾ ਇਲਾਜ ਹੋ ਜੇ ਬਸ।
ਠੀਕ ਹੈ ਸਰਪੰਚ ਸਾਹਿਬ, ਤੁਹਾਡੀ
ਨਾ ਵੀ ਡਾਕਟਰ ਸਾਹਿਬ, ਮੈਂ ਇਹਨਾਂ ਨੂੰ ਆਖਿਆ ਵੀ ਚਲੋ ਮੈਂ ਬਾਹਰ ਗਿਆ ਹੋਇਆ ਅੱਜ ਡਾਕਟਰ ਨੂੰ ਆਖੋ ਰਿਪੋਰਟ ਤਾਂ ਬਣਾ ਕੇ ਦੇਵੇ।
ਜੀ,
ਥਾਣੇ ਵਾਲਿਆਂ ਨਾਲ ਗੱਲ ਹੋਈ ਸੀਗੀ, ਉਹਨੇ ਜਿੰਨੇ ਚਿਰ ਡਾਕਟਰ ਦੀ ਰਿਪੋਰਟ ਨਹੀਂ ਆਉਂਦੀ ਉਹਨਾਂ ਚਿਰ ਅਸੀਂ ਕਾਰਵਾਈ ਕੀ ਕਰ ਲਈਏ।
ਜੀ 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 ਜੀ।
ਉਹ ਰਿਪੋਰਟ ਹੀ ਮੰਗਦੇ ਆ ਹੁਣ।
ਇਹ ਕਹਿੰਦੇ ਅਸੀਂ ਕੋਟਕਪੂਰੇ ਥਾਣੇ 'ਚ ਉੱਥੇ ਸਿਟੀ 'ਚ ਅਸੀਂ MLR ਦਿੱਤੀ ਸੀ ਸ਼ਾਇਦ।
ਇਹ ਆਦੇ
ਹਾਂਜੀ, ਪਰਿਵਾਰ ਦੱਸ ਰਿਹਾ ਵੀ ਉੱਥੇ ਰਿਪੋਰਟ ਦਰਜ ਕਰਾਈ ਆ ਅਸੀਂ ਕੋਟਕਪੂਰੇ ਜੀ।
ਨਹੀਂ ਤਾਂ ਡਾਕਟਰ ਸਾਹਿਬ ਨੇ ਤਾਂ ਇਹਨਾਂ ਨੂੰ ਜੈਤੋ ਥਾਣੇ ਨੂੰ ਰਿਕਮੈਂਡ ਕੀਤਾ ਹੈ।
ਮੈਂ ਵੀ ਪੁੱਛਿਆ ਵੀ ਥਾਣਾ ਤਾਂ ਸ਼ਾਇਦ ਜੈਤੋ ਲੱਗਦਾ ਨਾ।
ਨਹੀਂ, ਜੈਤੋ ਨਹੀਂ ਕੀਤਾ ਉਹਨਾਂ ਨੇ, ਮੈਨੂੰ SI Nachhattar Singh ਦਾ ਫੋਨ ਆਇਆ ਸੀਗਾ।
ਅੱਛਾ ਜੀ।
ਵੀ ਉਹਨਾਂ ਨੂੰ ਆਹ ਤੁਹਾਡਾ ਕੇਸ ਦੀ ਸਾਡੇ ਕੋਲੇ ਡਾਕਟਰ ਸਾਹਿਬ ਨੇ ਰਿਪੋਰਟ ਦਿੱਤੀ ਆ, ਪਰ ਸਾਨੂੰ ਹਲੇ ਵੀ ਕੋਈ ਵੀ ਉਹਨੇ ਆਪਦੇ ਵੱਲੋਂ ਕਾਗਜ਼ੀ ਕਾਰਵਾਈ ਕੁਛ ਨਹੀਂ।
ਮਤਲਬ ਡਾਕਟਰ ਨੇ ਜੈਤੋ ਰਿਪੋਰਟ ਭੇਜ ਦਿੱਤੀ ਇਹਨਾਂ ਥਾਣੇ 'ਚ?
ਨਹੀਂ, ਰਿਪੋਰਟ ਨਹੀਂ ਭੇਜੀ, ਇਕੱਲਾ ਫੋਨ ਹੀ ਕੀਤਾ ਉਹਨਾਂ ਨੇ ਵੀ ਆਹ ਹੋਇਆ ਵਾ, ਤੇ ਰਿਪੋਰਟ ਨਹੀਂ ਹਲੇ ਬਣਾ ਕੇ ਦਿੱਤੀ ਡਾਕਟਰ ਸਾਹਿਬ ਨੇ।
ਕਾਰਵਾਈ ਠੀਕ ਹੈ ਜੀ ਠੀਕ ਹੈ, ਠੀਕ ਹੈ ਜੀ।
ਹਾਂ, ਤੇ ਉਹ ਰਿਪੋਰਟ ਸਾਡੇ ਕੋਲੇ ਆਊਗੀ ਤਾਂ ਅਗਲੀ ਕਾਰਵਾਈ ਅਸੀਂ ਫੇਰ ਹੀ ਸ਼ੁਰੂ ਕਰਾਂਗੇ ਉਹਦੇ।
ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ, ਤੁਹਾਡੀ ਇਹ ਰਿਕਾਰਡਿੰਗ ਮੈਂ ਖਬਰ ਦੇ ਨਾਲ ਚਲਾਵਾਂਗਾ ਜੀ।
ਠੀਕ ਹੈ ਜੀ।
ਓਕੇ ਜੀ।